ਦੁੱਖ ਤੇ ਬੜੇ ਦਰਦ ਭਰੇ ਕਿੱਸੇ ਹਰ ਇੱਕ ਕੋਲੇ ਪਏ ਨੇ, ਪਰ ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ। ਸੋ ਲੜਨਾ ਵੀ ਅਸੀਂ ਜਾਣਦੇ ਹਾਂ। ਜਦੋਂ ਵੀ ਕੋਈ ਦਿੱ- ਆਫਤ ਆਉਂਦੀ ਹੈ, ਆਫਤ ਆਉਂਦੀ ਹੈ, ਪਹਿਲਾਂ ਪੰਜਾਬ ਤੇ ਆਉਂਦੀ ਹੈ। ਚਾਹੇ ਇੱਧਰਲੇ ਪਾਸਿਓਂ ਆਵੇ, ਗੋਲੀ ਆਵੇ ਤਾਂ ਪਹਿਲਾਂ ਪੰਜਾਬ ਦਾ ਸੀਨਾ, ਜੇ ਨਸ਼ੇ ਦੀ ਗੋਲੀ ਆਵੇ ਤਾਂ ਪਹਿਲਾਂ ਪੰਜਾਬ ਕੋਲੇ, ਕੋਈ ਕਿਸੇ ਕਿਸਮ ਦਾ ਆਜ਼ਾਦੀ ਵੇਲੇ ਕੁਰਬਾਨੀਆਂ ਦੇਣੀ ਹੋਣ ਤਾਂ ਪੰਜਾਬੀ, ਆਜ਼ਾਦੀ ਨੂੰ ਸੰਭਾਲਣ ਵਾਸਤੇ ਕਾਰਗਿਲ ਦੇ ਵਿੱਚ ਡਿਊਟੀਆਂ ਤਾਂ ਪੰਜਾਬੀ। ਸੋ ਅਸੀਂ ਤਾਂ ਹਮੇਸ਼ਾ ਗੁਰੂਆਂ ਤੋਂ, ਸਾਡੇ ਪੀਰਾਂ ਫਕੀਰਾਂ ਤੋਂ, ਸ਼ਹੀਦਾਂ ਤੋਂ ਇਹੀ ਸਿੱਖਿਆ ਲਈ ਹੈ। ਸਾਡੇ ਤਾਂ ਤੇਈ ਤੇਈ ਸਾਲ ਦੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ, ਸੁਖਦੇਵ, ਜਿਸ ਵੇਲੇ ਅੱਜ ਦੇ ਤੇਈ ਸਾਲ ਦੇ ਬੱਚੇ ਆਪਦੇ ਮਾਂ-ਬਾਪ ਤੋਂ ਮੋਟਰਸਾਈਕਲ ਮੰਗਦੇ ਨੇ, ਭਗਤ ਸਿੰਘ ਹੋਰੀ ਉਸ ਵੇਲੇ ਅੰਗਰੇਜ਼ਾਂ ਤੋਂ ਮੁਲਕ ਮੰਗਦੇ ਸੀ। ਕਿੱਡੀ ਵੱਡੀ ਸੋਚ ਹੋਊਗੀ ਜੀ ਉਹਨਾਂ ਦੀ ਕਿ ਸਾਨੂੰ ਮੁਲਕ ਦਿਓ, ਸਾਡਾ ਮੁਲਕ ਹੈ। ਸੋ ਆਪਾਂ ਨੂੰ ਆਪਣੇ ਵਿਰਸੇ ਤੇ ਹੀ ਜੇ ਕਿਤੇ ਥੋੜਾ ਬਹੁਤ ਗੌਰ ਕਰਕੇ ਆਪਾਂ ਚੱਲ ਪਈਏ ਤਾਂ ਆਪਣੇ ਵਰਗੀ ਕੌਮ ਨਹੀਂ ਕੋਈ, ਆਪਣੇ ਵਰਗੀ ਧਰਤੀ ਨਹੀਂ ਕਿਤੇ। ਇੰਨੀ ਫਰਟਾਈਲ ਧਰਤੀ ਦੁਨੀਆ ਮੈਂ ਪੂਰੀ ਘੁੰਮਤੀ, ਇਹ ਐਦੂੰ ਜਰਖੇਜ਼, ਐਦੂੰ ਉਪਜਾਊ ਧਰਤੀ ਕਿਤੇ ਨਹੀਂ ਹੈਗੀ, ਐਦੂੰ ਮਿਹਨਤੀ ਕੌਮ ਹੈ ਨਹੀਂ ਕਿਤੇ। ਹਰ ਕਿਸਮ ਦਾ ਮੌਸਮ ਹੈ ਆਪਣੇ ਕੋਲੇ। ਫਿਰ ਕਾਹਦੇ ਵਾਸਤੇ ਚਾਲੀ ਚਾਲੀ ਲੱਖ ਰੁਪਇਆ ਦੇ ਕੇ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ? ਆਹਾ ਜਿਹੜਾ ਤੁਸੀਂ ਗੱਲ ਕਰਦੇ, ਮਾਂ ਪਿਓ ਕਹਿੰਦੇ, ਪੁੱਤ ਇੱਥੇ ਨਸ਼ੇ 'ਚ ਪੈ ਜਾਏਗਾ, ਜਾਂ ਜਿੱਥੇ ਮਰਜੀ ਵਗ ਜਾ, ਕੇਰਾਂ ਨਿਕਲ ਜਾ ਬਸ ਇਸ ਮੁਲਕ 'ਚੋਂ। ਐਦਾਂ ਬਹੁਤ ਸਾਰੇ ਸਾਡੇ ਨੌਜਵਾਨ ਜਿਹੜੇ ਮਾਈਗ੍ਰੇਟ ਕਰ ਗਏ। ਪਤਾ ਨਹੀਂ ਕਿੱਡੇ ਵਧੀਆ ਵਧੀਆ ਦਿਮਾਗ ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਕੁਝ ਦੇਣ ਦੇਣੀ ਸੀ, ਉਹ ਚਲੇ ਗਏ। ਜਾ ਕੇ ਉੱਥੇ ਟਰੱਕ ਚਲਾਉਂਦੇ ਆ, ਕੋਈ ਕੋਈ ਦਿਹਾੜੀਆਂ ਕਰਦੇ ਆ, ਕਈਆਂ ਨੇ ਚਲੋ ਬਿਜ਼ਨਸ ਵੀ ਸੈੱਟ ਕਰ ਲਏ ਹੋਣੇ। ਸੋ ਇੱਥੇ ਹੀ ਰਹਿਣਾ ਆਪਾਂ, ਕਿਤੇ ਨਹੀਂ ਜਾਣਾ। ਤੁਹਾਡੇ ਚ ਵੀ ਬਹੁਤ ਸਾਰੇ ਬਾਹਰ ਜਾਣ ਦਾ ਪਲਾਨ ਬਣਾਉਂਦੇ ਹੋਣੇ, ਪਰ ਜਦੋਂ ਨੰਬਰ ਆ ਗਏ ਫਿਰ ਕਹਿੰਦਾ, ਨਹੀਂ, ਇੱਥੇ ਹੀ, ਇੱਥੇ ਇੱਥੇ ਹੀ ਠੀਕ ਆ। ਇਹਦਾ ਨਾਮ ਮਿਊਨਿਸਪਲ ਭਵਨ ਹੈ, ਪਰ ਇਹਦਾ ਨਾਮ ਹੁਣ ਅਸੀਂ ਨਿਯੁਕਤੀ ਪੱਤਰ ਭਵਨ ਰੱਖ ਰੱਖ ਸਕਦੇ ਹਾਂ, ਕਿਉਂਕਿ ਇੱਥੇ ਮੈਂ ਹਰ ਹਫਤੇ ਹਫਤੇ 'ਚ ਦੋ ਦੋ ਵਾਰੀ ਵੀ ਇੱਥੇ ਆਉਣਾ ਨੌਕਰੀਆਂ ਵੰਡਣ ਵਾਸਤੇ। ਹੁਣ ਤੱਕ ਪਚਵੰਜਾ ਹਜ਼ਾਰ ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇ ਚੁੱਕੇ, ਔਰ ਬਹੁਤ ਬਹੁਤੇ ਮੈਨੂੰ ਇਹ ਵੀ ਕਹਿੰਦੇ ਨੇ, ਮੇਰੀ ਤੀਜੀ ਨੌਕਰੀ ਹੈ ਜੀ, ਇਹ ਮੇਰੀ ਦੂਜੀ ਨੌਕਰੀ ਹੈ ਜੀ। ਹੋਰ ਪੜ੍ਹਨ ਲੱਗੇ ਬੱਚੇ, ਇੱਕ ਨੌਕਰੀ ਮਿਲ ਗਈ, ਕੋਈ ਗੱਲ ਨਹੀਂ, ਹੋਰ ਕੰਪੀਟੀਸ਼ਨ ਦੀਆਂ ਕਿਤਾਬਾਂ। ਲਾਇਬ੍ਰੇਰੀਆਂ ਬਣਾ ਰਹੇ ਹਾਂ ਪੂਰੇ ਪੰਜਾਬ 'ਚ। ਲਾਇਬ੍ਰੇਰੀ ਦੇ ਵਿੱਚ ਚਲੋ ਦੁਨੀਆ ਭਰ ਦੀਆਂ ਕਿਤਾਬਾਂ ਤਾਂ ਹੋਣਗੀਆਂ ਹੋਣਗੀਆਂ, ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਹੋਣਗੀਆਂ, ਪਟਵਾਰੀ ਕਿਵੇਂ ਭਰਤੀ ਹੋਈਦਾ, ਡੀਐਸਪੀ ਕਿਵੇਂ ਭਰਤੀ ਹੋਈਦਾ, ਪਰ ਨਾਲ ਨਾਲ ਸਿਲੇਬਸ ਦੀਆਂ ਕਿਤਾਬਾਂ ਵੀ ਉੱਥੇ ਰੱਖਾਂਗੇ, ਕਿਉਂਕਿ ਕਈ ਵਾਰੀ ਬੱਚਿਆਂ ਨੂੰ ਘਰੇ ਪੜ੍ਹਨ ਦਾ ਮਾਹੌਲ ਨਹੀਂ ਮਿਲਦਾ। ਬੱਚੇ ਉੱਥੇ ਆ ਕੇ ਪੜ੍ਹ ਲੈਣ ਜੋ ਵੀ ਸਿਲੇਬਸ ਦੇ ਵਿੱਚ ਉਹਨਾਂ ਦੇ ਹੈਗਾ, ਤਾਂ ਐਜੂਕੇਸ਼ਨ ਦਾ ਲੈਵਲ ਜਿਹੜਾ ਉੱਪਰ ਚੱਲ ਜਾਊਗਾ। ਔਰ ਸਾਡਾ ਹੁਣ ਆਲਰੇਡੀ ਚਲਾ ਚਲਾ ਗਿਆ। ਅਹ ਸਾਡੇ ਸਰਕਾਰੀ ਸਕੂਲਾਂ ਦੇ ਰਿਜ਼ਲਟ ਜਿਹੜੇ ਨੇ, ਉਹ ਪ੍ਰਾਈਵੇਟ ਤੋਂ ਵਧੀਆ ਆਉਣ ਲੱਗ ਗਏ।